ਅਸੀਂ ਚਾਹੁੰਦੇ ਹਾਂ ਕਿ ਅਸੀਂ ਉਹਨਾਂ ਦੇ ਵੰਸ਼ ਚੋਂ ਹੈ, ਸਾਡਾ ਉਹ ਇੱਕ ਮਹਾਨ ਰਾਜਾ ਹੈ, ਤਾਂ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਹੈਗਾ ਉਸ ਤਰ੍ਹਾਂ ਦੀ ਵਿਵਸਥਾ ਜਿਹੜੀ ਹੈਗੀ ਆ ਭਾਰਤ ਦੇ ਅੰਦਰ ਵੀ ਨਿਰਮਾਣ ਹੋਵੇ। ਉਹ ਸਾਡੇ ਇਸ ਦੇਸ਼ ਦੇ ਮੂਲ ਨਿਵਾਸੀ ਹੈ ਔਰ ਸਭ ਤੋਂ ਦੁਖੀ ਸਮਾਜ ਉਹ ਵੀ ਹੈ, ਜਾਤੀ ਤੌਰ ਤੇ ਅਪਮਾਨਿਤ ਹੋਣ ਵਾਲਾ ਸਮਾਜ ਵੀ ਉਹੀ ਹੈ। ਇਹਦੇ 'ਚ ਵਿਜੇ ਦਸ਼ਮੀ ਜਿਹੜਾ ਹੈਗਾ, ਅਸੀਂ ਵਿਜੇ ਦਸ਼ਮੀ ਦੁਸਿਹਰਾ ਜਿਹੜਾ ਹੈਗਾ ਉਹ ਮਨਾਉਂਦੇ ਹਾਂ, ਪਰ ਉਹ ਦੁਸਿਹਰਾ ਸਾਡਾ ਨਹੀਂ ਹੈ। ਤਾਂ ਉਹ ਜਿਹੜਾ ਹੈਗਾ ਸਾਡਾ ਤਿਉਹਾਰ ਨਹੀਂ ਹੈ, ਉਹ ਸਾਡਾ ਸਮਾਜ ਜਿਹੜਾ ਵੱਡੇ ਪੈਮਾਨੇ ਤੇ ਮਨਾਉਂਦਾ ਹੈ, ਪਰ ਅਸਲ 'ਚ ਉਹ ਸਾਡਾ ਤਿਉਹਾਰ ਨਹੀਂ। ਦੀਵਾਲੀ ਜਾਂ ਦੁਸਿਹਰਾ ਅਸੀਂ ਮਨਾਉਂਦੇ ਹਾਂ, ਉਹ ਸਾਡੀ ਵਿਰਾਸਤ ਨਹੀਂ ਹੈ, ਉਹ ਸਾਡੇ ਤੇ ਥੋਪੇ ਹੋਏ ਤਿਉਹਾਰ ਹੈ। ਔਰ ਸਾਡੀ ਵਿਰਾਸਤ ਹੋਰ ਹੈ, ਤਾਂ ਸਾਡੀ ਸੱਭਿਆਚਾਰਕ ਵਿਰਾਸਤ ਨੂੰ ਅਸੀਂ ਦੁਬਾਰਾ ਜਦੋਂ ਰਿਵਾਈਵ ਕਰਾਂਗੇ ਤਾਂ ਫਿਰ ਅਸੀਂ ਸਮਾਜ ਪਰਿਵਰਤਨ ਦੀ ਦਿਸ਼ਾ ਵੱਲ ਲਗਾਤਾਰ ਵਧਾਂਗੇ।
ਸਾਡੇ ਸਮਾਜ ਦੇ ਵਿੱਚ ਵੱਖ-ਵੱਖ ਤਬਕੇ ਆ ਤੇ ਉਹਨਾਂ ਤਬਕਿਆਂ ਦੇ ਵਿੱਚ ਜੋ ਤਬਕਾ ਕਿਤੇ ਨਾ ਕਿਤੇ ਦਬਿਆ ਹੋਇਆ ਹੁੰਦਾ, ਜੋ ਤਬਕਾ ਕਿਤੇ ਨਾ ਕਿਤੇ ਆਰਥਿਕ ਪੱਖੋਂ ਜਾਂ ਸਮਾਜਿਕ ਪੱਖੋਂ ਆ ਜਿਹੜਾ ਪਿੱਛੇ ਰਹਿ ਜਾਂਦਾ ਹੈਗਾ, ਉਸ ਤਬਕੇ ਨੇ ਕਿਤੇ ਨਾ ਕਿਤੇ ਆ ਜਿਹੜਾ ਉਹ ਸੰਘਰਸ਼ ਕਰਕੇ ਅੱਗੇ ਆਉਣ ਦੀ ਜਿਹੜੀ ਕੋਸ਼ਿਸ਼ ਕਰਦੇ ਰਹਿਣਾ ਹੁੰਦਾ। ਤੇ ਉਹ ਕੋਸ਼ਿਸ਼ ਵੀ ਤਾਂ ਹੀ ਹੁੰਦੀ ਆ ਜੇਕਰ ਉਸ ਤਬਕੇ ਨੂੰ ਕਿਤੇ ਨਾ ਕਿਤੇ ਜਿਹੜਾ ਮਾੜਾ ਮੋਟਾ ਗਿਆਨ ਦਾ ਚਾਨਣਾ ਜਿਹੜਾ ਉਹ ਹੋਵੇ। ਸੋ ਇਸ ਕਰਕੇ ਆ ਜਿਹੜਾ ਕੁਛ ਕੁ ਸਾਡੇ ਸਮਾਜ ਦੇ ਵਿੱਚ ਕੁਛ ਕੁ ਲੋਕ ਆ ਜਿਹੜੇ ਇਹ ਡਿਊਟੀ ਨਿਭਾਉਂਦੇ ਆ, ਲੋਕਾਂ ਨੂੰ ਰ- ਜਾਗਰੂਕ ਕਰਦੇ ਹੈਗੇ ਆ ਤੇ ਵੱਖ-ਵੱਖ ਸਮੇਂ ਦੇ ਦੌਰਾਨ ਵੱਖ-ਵੱਖ ਦਿਵਸ ਆਉਂਦੇ ਆ ਤੇ ਉਹਨਾਂ ਦਿਵਸਾਂ ਦੇ ਉੱਤੇ ਆ ਜਿਹੜਾ ਅ, ਕੀ ਸਿਧਾਂਤ ਹੈਗੇ ਆ, ਕਿਹਨਾਂ ਸਿਧਾਂਤਾਂ ਦੇ ਉੱਤੇ ਚੱਲਣਾ ਚਾਹੀਦਾ, ਕਿਸ ਤਰੀਕੇ ਦੇ ਨਾਲ ਆ ਜਿਹੜਾ ਲੋਕਾਂ ਦੀ ਮੁਕਤੀ ਹੋ ਸਕਦੀ ਹੈਗੀ, ਤਮਾਮ ਸਵਾਲਾਤ ਆ ਜਿਹੜੇ ਉਹ ਲੋਕਾਂ ਦੇ ਵਿੱਚ ਜਿਹੜੇ ਉਹ ਬਖੇਰਦੇ ਰਹਿੰਦੇ ਹੈਗੇ ਆ। ਇਸੇ ਹੀ ਤਰੀਕੇ ਦੇ ਨਾਲ ਰਾਸ਼ਟਰੀ ਮੂਲ ਭਾਰਤੀ ਚਿੰਤਨ ਸੰਘ ਵੱਲੋਂ ਆ ਜਿਹੜਾ ਉਹ ਇੱਕ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਆ ਵੱਖ-ਵੱਖ ਸਮੇਂ ਦੇ ਉੱਤੇ ਵੱਖ-ਵੱਖ ਦਿਵਸ ਮਨਾ ਕੇ ਜਿਹੜਾ ਲੋਕਾਂ ਦੇ ਵਿੱਚ ਉਹ ਗਿਆਨ ਦਾ ਸਿੱਟਾ ਜਿਹੜਾ ਉਹ ਪਸਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈਗੀ ਹੈ। ਇਹਨਾਂ ਵੱਲੋਂ ਵੱਖ-ਵੱਖ ਪ੍ਰਕਾਸ਼ਨਾਂ ਦੇ ਜ਼ਰੀਏ ਜਿਹੜੀਆਂ ਉਹ ਕਿਤਾਬਾਂ ਵੀ ਛਾਪੀਆਂ ਜਾਂਦੀਆਂ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਜੋ ਵਿਚਾਰਧਾਰਾ, ਜੋ ਆਈਡੀਓਲੋਜੀ ਹੈਗੀ ਆ, ਉਹ ਵੀ ਲੋਕਾਂ ਤੀਕ ਲੈ ਕੇ ਜਾਣ ਦਾ ਜਿਹੜਾ ਇਹਨਾਂ ਦਾ ਯਤਨ ਹੈਗਾ। ਸੋ ਇਸ ਆਰਗੇਨਾਈਜੇਸ਼ਨ ਦੇ ਆਗੂ ਪ੍ਰਿੰਸੀਪਲ ਅ, ਜੋਗਿੰਦਰ ਸਿੰਘ ਜੀ ਬੱਲਮਗੜ੍ਹ ਸਾਡੇ ਨਾਲ ਮੌਜੂਦ ਨੇ। ਅੱਜ ਇੱਥੇ ਅਸੀਂ ਕੋਟਕਪੂਰੇ ਬੁੱਧ ਵਿਹਾਰ ਖੜੇ ਹੋਏ ਆ। ਅੱਜ ਇੱਥੇ ਪ੍ਰੋਗਰਾਮ ਹੋਇਆ ਹੈਗਾ। ਇੱਥੇ ਪ੍ਰੋਗਰਾਮ ਆ ਜਿਹੜਾ ਅ, ਵਿਜੇ ਦਸ਼ਮੀ ਆ ਜਿਹੜੀ ਉਹ ਮਨਾਈ ਗਈ ਹੈਗੀ ਆ ਤੇ ਇਸ ਤੋਂ ਬਿਨਾਂ ਜਿਹੜਾ ਅ, ਜਿਨ੍ਹਾਂ ਨੇ ਕਿਤਾਬ ਲਿਖੀ ਸੀਗੀ ਗੁਰਨਾਮ ਸਿੰਘ ਮੁਕਤਸਰ, ਉਹਨਾਂ ਦਾ ਜਨਮ ਦਿਹਾੜਾ ਜਿਹੜਾ ਉਹ ਮਨਾਇਆ ਗਿਆ ਹੈਗਾ। ਤਾਂ ਸਭ ਤੋਂ ਪਹਿਲਾਂ ਤਾਂ ਆਪਾਂ ਜਾਣਾਂਗੇ ਕਿ ਇਹ ਅਸ਼ੋਕ ਵਿਜੇ ਦਸ਼ਮੀ ਆ ਜਿਹੜੀ, ਇਸ ਦਾ ਇਤਿਹਾਸ ਕੀ ਹੈਗਾ। ਅ, ਪ੍ਰਿੰਸੀਪਲ ਜੀ, ਸਭ ਤੋਂ ਪਹਿਲਾਂ ਸਵਾਗਤ ਹੈ ਜੀ ਤੁਹਾਡਾ।
ਹਾਂ, ਧੰਨਵਾਦ ਜੀ।
ਅੱਛਾ ਅ, ਪ੍ਰਧਾਨ ਜੀ, ਇਹ ਦੱਸਿਓ ਕਿ ਅੱਜ ਆ ਜਿਹੜਾ ਜੋ ਇਹ ਅਸ਼ੋਕ ਵਿਜੇ ਦਸ਼ਮੀ ਮਨਾਈ ਗਈ ਹੈਗੀ ਆ, ਕਿਉਂ ਮਨਾਈ ਜਾਂਦੀ ਆ, ਇਸ ਦਾ ਹਿਸਟੋਰੀਕਲੀ ਬੈਕਗ੍ਰਾਉਂਡ ਆ ਜਿਹੜਾ ਉਹ ਕੀ ਹੈਗਾ?
ਦਰਅਸਲ ਅਸ਼ੋਕ ਵਿਜੇ ਦਸ਼ਮੀ ਜਿਹੜਾ ਹੈਗਾ ਉਹ ਸਮਰਾਟ ਅਸ਼ੋਕ ਨਾਲ ਸੰਬੰਧਿਤ ਹੈ ਔਰ ਇਸ ਦਿਨ ਜਿਹੜੀ ਹੈਗੀ ਆ, ਅਸਲ 'ਚ ਇਹ ਦਿਹਾੜਾ ਜਿਹੜਾ ਹੈਗਾ ਚੌਦਾਂ ਅਕਤੂਬਰ ਨੂੰ ਬਣਦਾ ਹੈ। ਤਾਂ ਉਸ ਦਿਨ ਜਿਹੜੀ ਹੈਗੀ ਆ ਸਮਰਾਟ ਅਸ਼ੋਕ ਨੇ ਬੁੱਧ ਧੰਮ ਨੂੰ ਗ੍ਰਹਿਣ ਕੀਤਾ ਸੀ। ਤਾਂ ਉਹ ਦਸਵੀਂ, ਕਿਉਂਕਿ ਚੰਦ ਦੇ ਹਿਸਾਬ ਨਾਲ ਜਿਹੜਾ ਦਸਵਾਂ ਦਿਨ ਬਣਦਾ ਹੈ, ਤਾਂ ਉਹ ਸਾਡੇ ਜਿਹੜੀ ਮੂਲ ਭਾਰਤੀ ਸੰਸਕ੍ਰਿਤੀ ਹੈ ਜਾਂ ਸਾਡਾ ਸੱਭਿਆਚਾਰ ਆ, ਉਹਦੇ 'ਚ ਸ਼ੁਭ ਮੰਨਿਆ ਜਾਂਦਾ। ਤਾਂ ਸਮਰਾਟ ਅਸ਼ੋਕ ਨੇ ਇਸ ਦਿਨ ਧੰਮ ਦੀਕਸ਼ਾ ਲਈ ਸੀ। ਤਾਂ ਉਸ ਦਿਹਾੜੇ ਨੂੰ ਅਸੀਂ ਯਾਦ ਕਰਦਿਆਂ ਹੋਇਆਂ ਅਸ਼ੋਕ ਵਿਜੇ ਦਸ਼ਮੀ ਜਿਹੜੀ ਹੈਗੀ ਆ ਉਹ ਦੋ ਹਜ਼ਾਰ ਤੇਰਾਂ ਤੋਂ ਲਗਾਤਾਰ ਮਨਾ ਰਹੇ ਹਾਂ। ਤਾਂ ਉਸ ਨੂੰ ਮਨਾਉਣ ਪਿੱਛੇ ਸਾਡਾ ਮਕਸਦ ਹੈਗਾ ਕਿ ਸਾਡਾ ਇੱਕ ਉਹ ਰਾਜਾ ਜਿਹੜਾ ਸਾਡਾ, ਜਿਨ੍ਹਾਂ ਨੇ ਆਪਣੇ ਭਾਰਤ ਦੇ ਅੰਦਰ ਸਭ ਤੋਂ ਵੱਡੇ ਖੇਤਰ ਦੇ ਵਿੱਚ ਰਾਜ ਕੀਤਾ ਔਰ ਸਭ ਤੋਂ ਸ਼ਾਨਦਾਰ ਜਿਹੜਾ ਹੈਗਾ ਉਹ ਰਾਜ ਸਥਾਪਿਤ ਕੀਤਾ। ਮੈਂ ਅੱਜ ਇੱਕ ਉਹਨਾਂ ਦੇ ਸ਼ਿਲਾ ਲੇਖ ਦਾ ਵੀ ਜ਼ਿਕਰ ਕੀਤਾ ਕਿ ਉਹਨਾਂ ਨੇ ਕਿਹਾ ਕਿ ਮੇਰੇ ਰਾਜ ਦੇ ਵਿੱਚ ਕੋਈ ਆਦਮੀ ਜਿਹੜਾ ਹੈਗਾ ਉਹ ਦੁਖੀ ਨਹੀਂ ਹੋਣਾ ਚਾਹੀਦਾ। ਕਿਸੇ ਆਦਮੀ ਨੂੰ ਦੁੱਖ ਹੈ ਤਾਂ ਉਹ ਜਿਹੜਾ ਹੈਗਾ ਆ ਕੇ ਮੇਰੇ ਕੋਲ ਕਿਸੇ ਸਮੇਂ ਵੀ ਆ ਸਕਦਾ, ਚਾਹੇ ਮੈਂ ਖਾਣਾ ਖਾ ਰਿਹਾ ਹੋਵਾਂ, ਚਾਹੇ ਮੈਂ ਸੌਂ ਰਿਹਾ ਹੋਵਾਂ, ਚਾਹੇ ਮੈਂ ਘੋੜੇ 'ਤੇ ਸਵਾਰੀ ਕਰਨ ਦੀ ਤਿਆਰੀ ਕਰ ਰਿਹਾ ਹੋਵਾਂ, ਯਾਨੀ ਮੇਰਾ ਰਾਜ ਦੇ ਵਿੱਚੋਂ ਕੋਈ ਵੀ ਆਦਮੀ ਜਿਹੜਾ ਹੈਗਾ ਉਹ ਦੁਖੀ ਨਹੀਂ ਹੋਣਾ ਚਾਹੀਦਾ। ਯਾਨੀ ਮਨੁੱਖ ਦੀਆਂ ਦੋ ਤਿੰਨ ਅਵਸਥਾਵਾਂ ਨੇ ਜਦੋਂ ਅਸੀਂ ਇਹ ਕਹਿੰਦੇ ਹਾਂ ਕਿ ਸਾਡੇ ਨਾਲ ਮੈਨੂੰ ਡਿਸਟਰਬ ਨਾ ਕਰੋ, ਖਾਣਾ ਖਾਂਦਿਆਂ ਹੋਇਆਂ, ਸੌਂਦਿਆਂ ਹੋਇਆਂ, ਜਾਂ ਅਸੀਂ ਕਿਤੇ ਜਾਂਦੇ ਹਾਂ ਤਾਂ ਉਦੋਂ। ਤਾਂ ਸਮਰਾਟ ਅਸ਼ੋਕ ਨੇ ਇਸ ਅਵਸਥਾ 'ਚ ਵੀ ਕਿਹਾ ਕਿ ਉਹ ਕਿਸੇ ਹੋਰ ਥਾਂ 'ਤੇ ਨਾ ਜਾਵੇ, ਉਹ ਸਿੱਧਾ ਮੇਰੇ ਕੋਲ ਆਵੇ। ਔਰ ਉਹਨਾਂ ਨੇ ਚਾਲੀ ਸਾਲ ਜਿਹੜਾ ਹੈਗਾ ਇਸ ਧਰਤੀ 'ਤੇ ਇੱਕ ਸ਼ਾਨਦਾਰ ਜਿਹੜਾ ਹੈਗਾ ਰਾਜ ਭਾਗ ਸਥਾਪਿਤ ਕੀਤਾ। ਔਰ ਉਹ ਰਾਜ ਜਿਹੜਾ ਹੈਗਾ ਕਿਉਂਕਿ ਬੁੱਧ ਧੰਮ ਦੇ ਜਿਹੜੇ ਉਪਦੇਸ਼ਾਂ ਦੇ ਆਧਾਰਿਤ ਸੀਗਾ, ਬੁੱਧ ਧੰਮ ਨੂੰ ਉਹਨਾਂ ਨੇ ਕਲਿੰਗਾ ਦੀ ਲੜਾਈ ਤੋਂ ਬਾਅਦ ਉਹਨਾਂ ਨੇ ਗ੍ਰਹਿਣ ਕੀਤਾ ਤੇ ਫਿਰ ਉਹਨਾਂ ਨੇ ਇੱਕ ਮਾਨਵਤਾਵਾਦੀ ਜਿਹੜੀ ਹੈਗੀ ਲਹਿਰ ਚਲਾਈ। ਕਿਸੇ ਉਹ ਕਲਿੰਗਾ ਦੇ ਯੁੱਧ ਤੋਂ ਬਾਅਦ ਉਹਨਾਂ ਨੇ ਕੋਈ ਲੜਾਈ ਨਹੀਂ ਲੜੀ, ਯਾਨੀ ਬਿਨਾਂ ਕਿਸੇ ਖੂਨ ਖਰਾਬੇ ਤੋਂ ਰਾਜ ਭਾਗ ਕੀਤਾ ਔਰ ਸਭ ਤੋਂ ਸ਼ਾਨਦਾਰ ਜਿਹੜਾ ਹੈਗਾ ਰਾਜ ਭਾਗ ਸਥਾਪਿਤ ਕੀਤਾ। ਅਸੀਂ ਚਾਹੁੰਦੇ ਹਾਂ ਕਿ ਅਸੀਂ ਉਹਨਾਂ ਦੇ ਵੰਸ਼ ਚੋਂ ਹੈ, ਸਾਡਾ ਉਹ ਇੱਕ ਮਹਾਨ ਰਾਜਾ ਹੈ, ਤਾਂ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਹੈਗਾ ਉਸ ਤਰ੍ਹਾਂ ਦੀ ਵਿਵਸਥਾ ਜਿਹੜੀ ਹੈਗੀ ਆ ਭਾਰਤ ਦੇ ਅੰਦਰ ਵੀ ਨਿਰਮਾਣ ਹੋਵੇ। ਤਾਂ ਜਿਹੜੇ ਲੋਕ ਅੱਜ ਭਾਰਤ ਦੇ ਅੰਦਰ ਜਿਹੜੇ ਇਸ ਦੇਸ਼ ਦੇ ਮੂਲ ਨਿਵਾਸੀ ਹੈ, ਇਸ ਦੇਸ਼ ਦਾ ਜਿਸ ਨੂੰ ਅੱਜ ਅਸੀਂ ਐਸ ਸੀ, ਬੀ ਸੀ ਜਾਂ ਓ ਬੀ ਸੀ ਕੈਟਾਗਰੀ 'ਚ ਕਹਿੰਦੇ ਹਾਂ, ਔਰ ਦਲਿਤ ਪਛੜੇ ਕਹਿੰਦੇ ਹਾਂ ਅਸੀਂ, ਉਹ ਅੱਜ ਦੇ ਮੂਲ ਜਿਹੜੇ ਹੈਗੇ ਆ, ਅੱਜ ਉਹਨਾਂ ਦੀ ਜਿਹੜੀ ਸੰਵਿਧਾਨਕ ਟਰਮ ਹੈ ਜਿਹੜੀ ਉਹ ਹੈ, ਪਰ ਉਹ ਸਾਡੇ ਇਸ ਦੇਸ਼ ਦੇ ਮੂਲ ਨਿਵਾਸੀ ਹੈ ਔਰ ਸਭ ਤੋਂ ਦੁਖੀ ਸਮਾਜ ਉਹ ਵੀ ਹੈ। ਜਾਤੀ ਤੌਰ ਤੇ ਅਪਮਾਨਿਤ ਹੋਣ ਵਾਲਾ ਸਮਾਜ ਵੀ ਉਹੀ ਹੈ। ਔਰ ਜਿੰਨੀਆਂ ਵੀ ਘਟਨਾਵਾਂ ਭਾਰਤ ਦੇ ਅੰਦਰ ਵਾਪਰਦੀਆਂ, ਔਰ ਜਾਤੀ ਜਿਹੜੀ ਆ ਆਧਾਰ ਤੇ ਵਿਤਕਰਾ ਜਿਹੜਾ ਹੁੰਦਾ ਉਹ ਇਸੇ ਸਮਾਜ ਨਾਲ ਹੁੰਦਾ। ਤਾਂ ਅਸੀਂ ਨਹੀਂ ਚਾਹੁੰਦੇ ਕਿ ਇਹ ਵਿਵਸਥਾ ਜਿਹੜੀ ਹੈਗੀ ਹੈ, ਜਿਹੜੀ ਸਾਡੀ ਬਣਾਈ ਹੋਈ ਮਨੂਵਾਦੀ ਵਿਵਸਥਾ ਜਾਂ ਬ੍ਰਾਹਮਣਵਾਦੀ ਵਿਵਸਥਾ, ਉਹ ਜ਼ਿਆਦਾ ਦੇਰ ਤੱਕ ਰਹੇ, ਉਹ ਖਤਮ ਹੋਣੀ ਚਾਹੀਦੀ ਹੈ। ਔਰ ਉਹਨਾਂ ਜਿਹੜਾ ਹੈਗਾ ਸਮਰਾਟ ਅਸ਼ੋਕ ਵਰਗਾ ਜਿਹੜਾ ਰਾਜ ਭਾਗ ਹੈ ਉਹ ਉਹ ਸਥਾਪਿਤ ਹੋਣਾ ਚਾਹੀਦਾ। ਇਹਦੇ 'ਚ ਵਿਜੇ ਦਸ਼ਮੀ ਜਿਹੜਾ ਹੈਗਾ, ਅਸੀਂ ਵਿਜੇ ਦਸ਼ਮੀ ਦੁਸਹਿਰਾ ਜਿਹੜਾ ਹੈਗਾ ਉਹ ਮਨਾਉਂਦੇ ਹਾਂ, ਪਰ ਉਹ ਦੁਸਹਿਰਾ ਸਾਡਾ ਨਹੀਂ ਹੈ। ਤਾਂ ਉਹ ਜਿਹੜਾ ਹੈਗਾ ਸਾਡਾ ਤਿਉਹਾਰ ਨਹੀਂ ਹੈ, ਉਹ ਸਾਡਾ ਸਮਾਜ ਜਿਹੜਾ ਵੱਡੇ ਪੈਮਾਨੇ ਤੇ ਮਨਾਉਂਦਾ ਹੈ, ਪਰ ਅਸਲ 'ਚ ਉਹ ਸਾਡਾ ਤਿਉਹਾਰ ਨਹੀਂ ਹੈ, ਉਹ ਸਾਡੇ ਤੇ ਥੋਪਿਆ ਹੋਇਆ ਤਿਉਹਾਰ ਹੈ। ਔਰ ਉੱਥੇ ਸਾਨੂੰ ਇਹ ਵੀ ਦੱਸਿਆ ਜਾਂਦਾ, ਸਿਖਾਇਆ ਜਾਂਦਾ ਕਿ ਸਾਡਾ ਜਿਹੜਾ ਹੈਗਾ ਉਸ ਦਿਨ ਹਾਰ ਹੋਈ ਹੈ, ਔਰ ਉਸ ਹਾਰ ਨੂੰ ਸਾਡੇ ਹੀ ਲੋਕ ਆ ਜਿਹੜੇ ਉਹ ਵੱਡੇ ਪੱਧਰ ਤੇ ਮਨਾਉਂਦੇ ਆ। ਅਸੀਂ ਚਾਹੁੰਦੇ ਆ ਕਿ ਅਸੀਂ ਜਿੱਤ ਦੇ ਤਿਉਹਾਰ ਮਨਾਈਏ, ਸਾਡੇ ਹੀ ਮਨਾਈਏ, ਸਾਡੇ ਆਪਣੇ ਤਿਉਹਾਰ ਜਿਹੜੇ ਹੈਗੇ ਆ, ਸਾਡੇ ਆਪਣੀ ਜਿਹੜੀ ਹੈਗੀਆਂ ਸਾਡੇ ਪੁਰਖਿਆਂ ਨਾਲ ਸੰਬੰਧਿਤ ਜਿਹੜਾ ਇਤਿਹਾਸ ਹੈ ਉਸ ਨੂੰ ਅਸੀਂ ਰਿਵਾਈਵ ਕਰਨਾ ਚਾਹੁੰਦੇ ਹਾਂ। ਅਸਲ ਸਾਡਾ ਮਕਸਦ ਹੈ, ਅਸੀਂ ਜਿੱਥੇ ਖੜ੍ਹੇ ਹਾਂ ਇਹ ਬੁੱਧ ਵਿਹਾਰ ਹੈ। ਇਹ ਪ੍ਰੋਫੈਸਰ ਗੁਰਨਾਮ ਸਿੰਘ ਮੁਕਤਸਰ ਜੀ ਨੇ ਇਹਨਾਂ ਨੂੰ ਦੋ ਹਜ਼ਾਰ ਤੇਰਾਂ ਦੇ ਵਿੱਚ ਇਹਦੀ ਸਥਾਪਨਾ ਕੀਤੀ ਔਰ ਉਸ ਤੋਂ ਬਾਅਦ ਅਕਤੂਬਰ ਤੇਰਾਂ ਤੋਂ ਉਹਨਾਂ ਨੇ ਇਹ ਜਿਹੜਾ ਹੈਗਾ ਅਸ਼ੋਕ ਵਿਜੇ ਦਸ਼ਮੀ ਨੂੰ ਮਨਾਉਣਾ ਸ਼ੁਰੂ ਕੀਤਾ। ਤਾਂ ਸਾਡੇ ਜਿਹੜੀ ਚਿੰਤਨ ਸੰਘ ਦੀ, ਰਾਸ਼ਟਰੀ ਮੂਲ ਭਾਰਤੀ ਚਿੰਤਨ ਸੰਘ ਦੀ ਸਾਡੀ ਟੀਮ ਹੈ, ਉਹਦੀ ਇੱਕ ਕੋਸ਼ਿਸ਼ ਹੈ ਕਿ ਅਸੀਂ ਜੋ ਸਾਡੇ ਪੁਰਖਿਆਂ ਦੀ ਜੋ ਵਿਚਾਰਧਾਰਾ ਹੈ ਉਹ ਅੱਗੇ ਵਧੇ, ਲਗਾਤਾਰ ਅੱਗੇ ਵਧੇ। ਜੋ ਪ੍ਰੋਫੈਸਰ ਗੁਰਨਾਮ ਸਿੰਘ ਮੁਕਤਸਰ ਦਾ ਸੁਪਨਾ ਸੀ ਕਿ ਜੋ ਉਹ ਇਸ ਤਰ੍ਹਾਂ ਦਾ ਸਮਾਜ ਦੀ ਸਥਾਪਨਾ ਕਰਨਾ ਚਾਹੁੰਦੇ ਸੀ, ਅਸੀਂ ਚਾਹੁੰਦੇ ਹਾਂ ਕਿ ਉਸ ਨੂੰ ਲਗਾਤਾਰ ਅਸੀਂ ਜਾਰੀ ਰੱਖ ਸਕੀਏ। ਤਾਂ ਉਸ ਮਕਸਦ ਨਾਲ ਅਸੀਂ ਅਸ਼ੋਕ ਵਿਜੇ ਦਸ਼ਮੀ ਦਾ ਜਿਹੜਾ ਹੈਗਾ ਸਮਾਗਮ ਹੈ ਹਰ ਸਾਲ ਕਰਦੇ ਹਾਂ। ਸਾਡੇ ਕੋਲ ਅੱਜ ਸਾਡੇ ਸਾਥੀ ਆਏ ਤਾਂ ਉਹਨਾਂ ਨੇ ਸਾਰੀ ਜਿਹੜੀ ਹੈਗੀ ਆ ਸਾਡੇ ਇਤਿਹਾਸ 'ਤੇ ਚਰਚਾ ਕੀਤੀ। ਫਿਰ ਅਸੀਂ ਇੱਕ ਪੰਜਾਬ ਪੱਧਰ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਸਾਡੇ ਜਿਹੜੀ ਹੈਗੀ ਆ ਪੰਜਾਬ ਪੱਧਰ 'ਤੇ ਅਸੀਂ ਕੋਈ ਇਸ ਤਰ੍ਹਾਂ ਦੀ ਪਲਾਨਿੰਗ, ਰਣਨੀਤੀ ਬਣਾਈਏ ਕਿ ਜਿਹੜੀ ਜਿਹੜੀ ਪੰਜਾਬ ਪੱਧਰ 'ਤੇ ਅਸੀਂ ਇੱਕ ਜਿਹੜਾ ਬਹੁਜਨ ਅੰਦੋਲਨ ਹੈ ਕਿਤੇ ਨਾ ਕਿਤੇ ਅੱਜ ਢਹਿੰਦੀ ਕਲਾ 'ਚ ਹੈ, ਉਸ ਨੂੰ ਅਸੀਂ ਰਿਵਾਈਵ ਕਰਨ ਵਾਸਤੇ ਕਰਨਾ। ਤਾਂ ਅੱਜ ਅਸੀਂ ਪੰਜਾਬ ਬਹੁਜਨ ਕੋਆਰਡੀਨੇਸ਼ਨ ਟੀਮ ਵੱਲੋਂ ਜਿਹੜਾ ਹੈਗਾ ਇਹ ਜਿਹੜਾ ਸਮਾਗਮ ਨਾਲ ਚਿੰਤਨ ਸੰਘ ਦੇ ਨਾਲ ਨਾਲ ਉਹ ਪੰਜਾਬ ਬਹੁਜਨ ਕੋਆਰਡੀਨੇਸ਼ਨ ਟੀਮ ਦਾ, ਉਹਦਾ ਸਾਡਾ ਮਕਸਦ ਹੈ ਕਿ ਹਰੇਕ ਪੰਜਾਬ ਦੀਆਂ ਸਤਾਨਵੇਂ ਤਹਿਸੀਲਾਂ ਨੇ, ਤਹਿਸੀਲਾਂ ਦੇ ਵਿੱਚ ਅਸੀਂ ਹਰੇਕ ਤਹਿਸੀਲ ਦੇ ਵਿੱਚ ਸਾਡੇ ਕੋਲੇ ਪੰਜ ਮੈਂਬਰੀ ਤੇ ਜਿਹੜਾ ਹੈਗਾ ਉਹ ਗਿਆਰਾਂ ਮੈਂਬਰੀ ਟੀਮ, ਪੰਜ ਤੋਂ ਲੈ ਕੇ ਗਿਆਰਾਂ ਮੈਂਬਰੀ ਟੀਮ ਸਾਡੇ ਕੋਲੇ ਹੋਵੇ, ਪੂਰੇ ਪੰਜਾਬ 'ਚ ਹੋਵੇ। ਅਸੀਂ ਅਗਲੇ ਸਾਲ ਤੱਕ ਇਹਦੀ ਤਿਆਰੀ ਕਰਨੀ ਹੈ ਕਿ ਪੂਰੇ ਪੰਜਾਬ ਦੇ ਅੰਦਰ ਸਾਡਾ ਜਿਹੜਾ ਹੈਗਾ ਜਿਹੜਾ ਸੋਸ਼ਲ ਜਾਂ ਜੀਓਗ੍ਰਾਫੀਕਲੀ ਨੈਟਵਰਕ ਹੈ ਸਾਡਾ। ਸੋਸ਼ਲ ਤੋਂ ਭਾਵ ਹੈ ਕਿ ਸਾਡੀਆਂ ਜਿੰਨੀਆਂ ਸ਼ਡਿਊਲਡ ਕਾਸਟ ਜਾਤੀਆਂ, ਉਹ ਸਾਡੀਆਂ ਸਾਰੇ ਨਾਲ, ਔਰ ਉਹਨਾਂ ਦੇ ਅੰਦਰ ਜਿਹੜੇ ਅਗਲੀ ਜਿਹੜੀ ਬੈਕਵਰਡ ਕਲਾਸ ਦੀਆਂ ਜਾਤੀਆਂ, ਉਹ ਸਾਰੀਆਂ ਜਿਹੜੀਆਂ ਹੈਗੀਆਂ, ਉਹਨਾਂ ਦੇ ਕਾਰਜਕਰਤਾ ਸਾਡੀ ਟੀਮ ਦਾ ਹਿੱਸਾ ਹੋਣ, ਔਰ ਉਹਨਾਂ ਨੂੰ ਅਸੀਂ ਲੈ ਕੇ ਫਿਰ ਅਸੀਂ ਅਗਲੀ ਪਲਾਨਿੰਗ ਜਿਹੜੀ ਸਾਡੀ ਹੈਗੀ ਆ ਕਿ ਪਿੰਡ ਪੱਧਰ ਦੀ ਕਰਾਂਗੇ ਅਸੀਂ, ਕਿ ਦਸ ਦਸ ਪਿੰਡਾਂ ਦੇ ਯੂਨਿਟ ਬਣਾ ਕੇ ਅਸੀਂ ਉਹਨਾਂ ਪਿੰਡਾਂ ਦੇ ਵਿੱਚ ਜਾਵਾਂਗੇ। ਉਸ ਤੋਂ ਬਾਅਦ ਸ਼ਹਿਰਾਂ ਦੀ ਪਲਾਨਿੰਗ ਅਲੱਗ ਹੋਏਗੀ, ਤਾਂ ਕਿ ਅਸੀਂ ਜਿਹੜਾ ਹੈਗਾ ਉਹ ਆਪਣੀ ਲੋਕਾਂ, ਆਪਣੇ ਪੁਰਖਿਆਂ ਦੀ ਵਿਚਾਰਧਾਰਾ ਜਿਹੜੀ ਹੈਗੀ ਆ, ਉਹ ਆਪਣੇ ਲੋਕਾਂ ਦੇ ਵਿੱਚ ਲੈ ਕੇ ਜਾਈਏ। ਔਰ ਜਿਹੜੇ ਸਾਡੇ ਇਹ ਸੱਭਿਆਚਾਰਕ ਵਿਰਾਸਤ ਹੈ ਸਾਡੀ, ਇਹ ਮੂਲ ਰੂਪ 'ਚ ਸਾਡੀ ਸੱਭਿਆਚਾਰਕ ਵਿਰਾਸਤ ਹੈ, ਜਿਹੜੀ ਵਿਰਾਸਤ ਜਿਹੜੀ ਹੈਗੀ ਆ ਉਹ ਜਿਹੜੀ ਸਾਡੇ ਕੋਲੇ ਜਿਵੇਂ ਦੀਵਾਲੀ ਜਾਂ ਦੁਸਿਹਰਾ ਅਸੀਂ ਮਨਾਉਂਦੇ ਆ, ਉਹ ਸਾਡੀ ਵਿਰਾਸਤ ਨਹੀਂ ਹੈ, ਉਹ ਸਾਡੇ ਤੇ ਥੋਪੇ ਹੋਏ ਤਿਉਹਾਰ ਹੈ। ਔਰ ਸਾਡੀ ਵਿਰਾਸਤ ਹੋਰ ਹੈ। ਤਾਂ ਸਾਡੀ ਸੱਭਿਆਚਾਰਕ ਵਿਰਾਸਤ ਨੂੰ ਅਸੀਂ ਦੁਬਾਰਾ ਜਦੋਂ ਰਿਵਾਈਵ ਕਰਾਂਗੇ, ਤਾਂ ਫਿਰ ਅਸੀਂ ਸਮਾਜ ਪਰਿਵਰਤਨ ਦੀ ਦਿਸ਼ਾ ਵੱਲ ਲਗਾਤਾਰ ਵਧਾਂਗੇ। ਔਰ ਜਦ ਇਸ ਦੇਸ਼ ਦੇ ਵਿੱਚ ਸਮਤਾ, ਮੁਲਕ, ਸਮਾਜ, ਬਰਾਬਰਤਾ, ਭਾਈਚਾਰਾ, ਜੋ ਸੰਵਿਧਾਨਕ ਵਿਵਸਥਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਨੇ ਜੋ ਸੰਵਿਧਾਨ ਦੇ ਅੰਦਰ ਜੋ ਵਿਵਸਥਾ ਕੀਤੀ ਹੈ, ਉਹ ਵਿਵਸਥਾ ਨੂੰ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੇ ਅੰਦਰ ਜਿਹੜਾ ਹੈਗਾ ਉਹ ਲਾਗੂ ਹੋਵੇ, ਔਰ ਉਸ ਸਮਾਜ ਹੈ ਜਿਹੜਾ ਸਾਡਾ ਉਹ ਇੱਕ ਸ਼ਾਨਦਾਰ ਸਮਾਜ ਬਣ ਸਕੇ। ਅਸੀਂ ਨਹੀਂ ਚਾਹੁੰਦੇ ਕਿ ਬ੍ਰਾਹਮਣ ਵੀ ਦੁਖੀ ਹੋਵੇ, ਅਸੀਂ ਚਾਹੁੰਦੇ ਹਾਂ ਕਿ ਸਾਡੇ ਦੁੱਖਾਂ ਦਾ ਨਿਵਾਰਨ ਹੋ ਜੇ। ਅਸੀਂ ਉਹ ਦੇਵਤਿਆਂ ਨੂੰ ਆਪਣੇ ਨੂੰ ਮੰਨਦਾ ਜਾਂ ਉਹ ਆਪਣੇ ਤਿਉਹਾਰਾਂ ਨੂੰ ਮੰਨਦਾ, ਸਾਨੂੰ ਕੋਈ ਜ਼ਰੂਰ ਦਿੱਕਤ ਨਹੀਂ ਹੈ, ਉਹ ਆਪਣੇ ਮਨਾਉਂਦਾ ਰਹੇ, ਪਰ ਅਸੀਂ ਉਹਨਾਂ ਦੇ ਦਿੱਤੇ ਹੋਏ ਤਿਉਹਾਰ ਕਿਉਂ ਮਨਾਈਏ? ਅਸੀਂ ਅਪਮਾਨਿਤ ਵੀ ਹੋਈਏ, ਅਸੀਂ ਜੁੱਤੀਆਂ ਵੀ ਖਾਈਏ, ਸਾਡੇ ਨਾਲ ਵਿਤਕਰਾ ਵੀ ਹੋਏ, ਔਰ ਉਸ ਤੋਂ ਬਾਅਦ ਅਸੀਂ ਉਹਨਾਂ ਦੇ ਦਿੱਤੇ ਹੋਏ ਤਿਉਹਾਰ ਵੀ ਮਨਾਉਂਦੇ ਰਹੀਏ, ਇਹ ਅਸੀਂ ਕਦਾ ਕਦੀ ਬਰਦਾਸ਼ਤ ਨਹੀਂ ਕਰਾਂਗੇ। ਤਾਂ ਆਉਣ ਵਾਲੇ ਸਮੇਂ 'ਚ ਅਸੀਂ ਇਸ ਨੂੰ, ਇਸ ਜਿਹੜੀ ਸਾਡੀ ਅੰਦੋਲਨ ਹੈ, ਇਸ ਦੀ ਗਤੀ ਨੂੰ ਹੋਰ ਤੇਜ਼ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਸਾਥੀ ਲੱਗੇ ਹੋਏ ਆ। ਤਾਂ ਤੁਸੀਂ ਬਕਾਇਦਾ ਤੌਰ ਤੇ Maur Television ਦੀ ਟੀਮ ਇਸ ਸਮਾਗਮ ਦੇ ਵਿੱਚ ਆਈ, ਤੁਸੀਂ ਸਮਾਗਮ ਨੂੰ ਕਵਰ ਕੀਤਾ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਅੱਛਾ ਪ੍ਰਧਾਨ ਜੀ, ਇੱਕ ਗੱਲ ਹੋਏਗੀ ਆ ਕਿ ਤੁਸੀਂ ਗੱਲ ਕੀਤੀ ਸਮਰਾਟ ਅਸ਼ੋਕ ਦੀ, ਉਹਨਾਂ ਨੇ ਬੁੱਧ ਧਰਮ ਨੂੰ ਅਪਣਾਇਆ, ਪਰ ਆਪਾਂ ਦੇਖਦੇ ਹੈਗੇ ਕਿ ਅਸ਼ੋਕ ਤੋਂ ਪਹਿਲਾਂ ਜਿਹੜਾ ਕਾਸਟਿਜ਼ਮ ਆ ਜਿਹੜਾ ਕਾਫੀ ਹੱਦ ਤੱਕ ਪੱਕੇ ਪੈਰੀਂ ਸੀ। ਹੁਣ ਵੀ ਆਪਾਂ ਦੇਖੀਏ ਤਾਂ ਇਹ ਤੋਂ ਬਾਅਦ ਧਰਮ ਕਾਫੀ ਆਏ ਹੈਗੇ ਆ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਵੀ ਆਖਰ ਦੇ ਉੱਤੇ ਬੁੱਧ ਧਰਮ ਅਪਣਾਇਆ, ਪਰ ਅੱਜ ਅਜੋਕੇ ਸਮੇਂ ਦੇ ਵਿੱਚ ਆਪਾਂ ਦੇਖਦੇ ਹੈਗੇ ਆ ਕਿ ਚੀਫ ਜਸਟਿਸ ਆਫ ਇੰਡੀਆ ਬੁੱਧ ਧਰਮ ਨੂੰ ਬਿਲੋਂਗ ਕਰਦੇ ਸੀਗੇ, ਉਹਨਾਂ ਦੇ ਵੱਲ ਹਲੇ ਵੀ ਜੁੱਤੀ ਸਿੱਟੀ ਜਾ ਰਹੀ ਹੈਗੀ ਆ। ਇਸੇ ਹੀ ਤਰੀਕੇ ਦੇ ਨਾਲ ਤੁਸੀਂ ਸਮਰਾਟ ਅਸ਼ੋਕ ਦੀ ਗੱਲ ਕੀਤੀ, ਬੇਸ਼ੱਕ ਉੱਤੋਂ ਆ ਜਿਹੜਾ ਅਸ਼ੋਕ ਦਾ ਜਿਹੜਾ ਰਾਜ ਆ ਜਿਹੜਾ ਉਹ ਉਹਨਾਂ ਦੇ ਹੱਥ ਦੇ ਵਿੱਚ ਸੀਗਾ, ਰਾਜਨੀਤਿਕ ਵਾਗਡੋਰ ਆ ਉਹਨਾਂ ਦੇ ਹੱਥ ਦੇ ਵਿੱਚ ਸੀਗੀ, ਪਰ ਆਪਾਂ ਰਾਜਨੀਤੀ ਤੇ ਸਮਾਜ ਸ਼ਾਸਤਰ ਨੂੰ ਆ ਜਿਹੜਾ ਉਹ ਨਿਖੇੜ ਕੇ ਨਹੀਂ ਦੇਖ ਸਕਦੇ। ਸੁਸਾਇਟੀ ਦੇ ਵਿੱਚ ਜੋ ਪਰੰਪਰਾਵਾਂ ਪਈਆਂ ਹੁੰਦੀਆਂ, ਉਹਨਾਂ ਨੂੰ ਛੇਤੀ ਬਦਲਿਆ ਨਹੀਂ ਜਾ ਸਕਦਾ। ਫਿਰ ਕਿਵੇਂ ਆਪਾਂ ਸਮਰਾਟ ਅਸ਼ੋਕ ਦੇ ਜੋ ਕਾਰਜਕਾਲ ਹੈਗਾ ਜਾਂ ਉਹਨਾਂ ਨੇ ਜੋ ਉਸ ਸਮੇਂ ਦੇ ਦੌਰਾਨ ਰਾਜ ਕੀਤਾ ਹੈਗਾ, ਉਸ ਨੂੰ ਕਿਵੇਂ ਆਪਾਂ ਫਿਰ ਐਸ ਸੀ ਕਮਿਊਨਿਟੀ ਦਾ ਆਦਰਸ਼ ਆ ਜਿਹੜਾ ਉਹ ਕਿਵੇਂ ਮੰਨ ਸਕਦੇ ਹਾਂ?
ਪਹਿਲੀ ਗੱਲ ਤਾਂ ਇਹ ਹੈ ਕਿ ਉਸ ਸਮੇਂ ਕੋਈ ਜਿਹੜੀ ਵਰਨ ਵਿਵਸਥਾ ਕਿਸੇ ਰੂਪ 'ਚ ਸੀਗੀ, ਜਾਤੀ ਵਿਵਸਥਾ ਨਹੀਂ ਹੈ ਸੀ। ਅਸ਼ੋਕ ਦੇ ਸਮੇਂ 'ਚ ਸਭ ਤੋਂ ਪਹਿਲਾਂ ਸਾਨੂੰ ਕਲੀਅਰ ਕਰ ਲੈਣਾ ਚਾਹੀਦਾ ਕਿ ਉਸ ਟਾਈਮ ਤੇ ਸਾਡੀ ਵਰਨ ਵਿਵਸਥਾ ਹੈ, ਉਹ ਜਾਤੀ ਵਿਵਸਥਾ ਨਹੀਂ ਹੈ। ਜਾਤੀ ਵਿਵਸਥਾ ਜਿਹੜੀ ਹੈਗੀ ਆ, ਅਸ਼ੋਕ ਦਾ ਜਿਹੜਾ ਪੋਤਰਾ ਹੈ ਅੱਗੇ ਉਹਨਾਂ ਦੇ ਵੰਸ਼ 'ਚੋਂ ਹੈ, ਬਦਰਥ ਤੋਂ ਬਾਅਦ ਜਿਹੜੀ ਮਨੁਸਿਮਰਤੀ ਲਿਖੀ ਗਈ, ਉਦੋਂ ਬਾਅਦ ਵੀ ਜਿਹੜਾ ਇਤਿਹਾਸਿਕ ਤੌਰ ਤੇ ਜਿਹੜਾ ਹੈਗਾ ਅਸ਼ੋਕ ਦਾ ਪੀਰੀਅਡ ਜਿਹੜਾ ਹੈਗਾ ਉਹ ਈਸਵੀ ਪੂਰਵ ਹੈ, ਦੋ ਸੌ ਚਾਲੀ ਬਿਆਲੀ ਜਾਂ ਪੰਤਾਲੀ ਇਸ ਤਰ੍ਹਾਂ ਦਾ ਈਸਵੀ ਪੂਰਵ ਹੈ। ਔਰ ਜਾਤੀ ਜਿਹੜੀ ਹੈਗੀ ਆ ਉਹਦਾ ਹੀ ਜਿਹੜਾ ਨਿਰਮਾਣ ਹੈਗਾ ਉਹ ਇੱਕ ਸੌ ਅੱਸੀ ਬਿਆਸੀ ਈਸਵੀ ਪੂਰਬ ਤੋਂ, ਜਾਣੀ ਉਹ ਉਹਦੀ ਸ਼ੁਰੂਆਤ ਨਹੀਂ ਕਹਿ ਸਕਦੇ ਅਸੀਂ। ਉਦੋਂ ਉਹਨਾਂ ਨੇ ਕੋਸ਼ਿਸ਼ ਕੀਤੀ ਮਨੁਸਿਮਰਤੀ ਲਿਖ ਕੇ, ਤਾਂ ਉਦੋਂ ਬਾਅਦ ਜਿਹੜਾ ਹੈਗਾ ਸੱਤਵੀਂ ਅੱਠਵੀਂ ਸਦੀ ਦੇ ਵਿੱਚ ਉਹਨਾਂ ਨੂੰ ਸ਼ੰਕਰਾਚਾਰੀਆ ਰਾਹੀਂ, ਉਹਨਾਂ ਨੂੰ ਵਿਦੇਸ਼ੀ ਹਮਲਾਵਰਾਂ ਰਾਹੀਂ ਮੌਕਾ ਮਿਲਿਆ। ਬਹੁਤ ਲੰਬਾ ਇਤਿਹਾਸ ਹੈ ਇਹਦਾ। ਤਾਂ ਉਦੋਂ ਉਹਨਾਂ ਨੇ ਪੱਕੇ ਪੈਰੀ ਇਸ ਨੂੰ ਜਾਤੀ ਵਿਵਸਥਾ ਨੂੰ ਕੀਤਾ ਸੀ। ਅਸ਼ੋਕ ਦੇ ਸਮੇਂ 'ਚ ਨਹੀਂ ਸੀ, ਸਿਰਫ ਵਰਨ ਵਿਵਸਥਾ ਸੀ। ਦੂਜੀ ਗੱਲ ਕੀ ਸੀਗਾ ਕਿ ਉਸ ਟਾਈਮ ਤੇ ਜਿਹੜਾ ਹੈਗਾ ਉਹ ਸਮਰਾਟ ਬੁੱਧ ਧਰਮ ਕਿਤੇ ਨਾ ਕਿਤੇ ਉਹਨਾਂ ਦੀ ਜਿਹੜੀ ਵਿਰਾਸਤ ਦਾ ਧਰਮ ਸੀਗਾ, ਬੁੱਧ ਧਰਮ ਦਾ ਪ੍ਰਭਾਵ ਸੀ ਉਸ ਟਾਈਮ ਤੇ। ਤਾਂ ਉਹਨਾਂ ਨੇ ਉਹ ਸਾਰੀਆਂ ਜਿਹੜੀਆਂ ਚੀਜ਼ਾਂ ਜਿਹੜੀਆਂ ਮਾਨਵਤਾਵਾਦੀ ਚੀਜ਼ਾਂ ਹੈਗੀਆਂ, ਜੇ ਉੱਥੇ ਬ੍ਰਾਹਮਣ ਸੀ ਤਾਂ ਬ੍ਰਾਹਮਣ ਨੂੰ ਵੀ ਇਸ ਤਰ੍ਹਾਂ ਦੀ ਨਹੀਂ ਸੀਗਾ ਕਿ ਉਹ ਉਹਦੇ ਤੇ ਕੋਈ ਕਬਜ਼ਾ ਸੀਗਾ ਉਹਦਾ, ਉਹ ਉਸੇ ਤਰ੍ਹਾਂ ਹੀ ਉਹਨੂੰ ਕਮਾ ਕੇ ਖਾਣਾ ਪੈਂਦਾ ਸੀਗਾ। ਉਵੇਂ ਖੱਤਰੀ ਸੀਗਾ, ਉਸੇ ਤਰ੍ਹਾਂ ਹੀ ਉਹਨੂੰ ਕਮਾ ਕੇ ਖਾਣਾ ਪੈਂਦਾ ਸੀਗਾ। ਸਾਡੇ ਲੋਕ ਆ ਜਿਹੜੇ ਸਾਧਨ ਸੰਪੰਨ ਸੀਗੇ, ਸਾਡੇ ਲੋਕ ਅੱਜ ਦੇ ਵਾਂਗੂ ਜਿਹੜਾ ਹੈਗਾ ਉਹ ਇਸ ਤਰ੍ਹਾਂ ਨਹੀਂ ਸੀਗੇ। ਸਾਡੇ ਲੋਕਾਂ ਦੇ ਵਿੱਚ ਸਭ ਕੁਝ, ਸਾਡੇ ਲੋਕਾਂ ਕੋਲ ਸਭ ਕੁਝ ਸੀਗਾ। ਸਾਡੇ ਲੋਕ ਜਿਹੜੇ ਹੈਗੇ ਵਿਵਸਥਾ ਦਾ ਹਿੱਸਾ ਸੀ, ਰਾਜਨੀਤਿਕ ਵਿਵਸਥਾ ਤੇ ਸੀਗਾ, ਸਮਾਜਿਕ ਵਿਵਸਥਾ ਤੇ ਉਹਨਾਂ ਦੇ ਕਬਜ਼ਾ ਸੀ, ਧਾਰਮਿਕ ਵਿਵਸਥਾ ਤੇ ਉਹਨਾਂ ਦਾ ਕਬਜ਼ਾ ਸੀਗਾ। ਤਾਂ ਉਹ ਜਿਹੜਾ ਹੈਗਾ ਇੱਕ ਵਿਵਸਥਾ ਤੇ ਉਹਨਾਂ ਦਾ ਜਿਹੜਾ ਕਾਬਜ਼ ਸੀਗੇ। ਜਾਤੀ ਵਿਵਸਥਾ ਉਸ ਟਾਈਮ ਤੇ ਕਿਸੇ ਤਰ੍ਹਾਂ ਦੀ ਐਗਜ਼ਿਸਟੈਂਸ ਦੇ ਵਿੱਚ ਨਹੀਂ ਸੀਗੀ।
ਨਹੀਂ, ਫਿਰ ਵੀ ਕਈ ਵਾਰੀ ਨਾ ਇਹ ਕਾਫੀ ਹੱਦ ਤੀਕ ਆ ਜਿਹੜਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੀ ਵੀ ਜਿੱਥੋਂ ਤੀਕ ਮੈਂ ਥੋੜ੍ਹੀ ਘਣੀ ਸਟੱਡੀ ਕੀਤੀ ਹੈਗੀ ਆ, ਵੀ ਉਹਨਾਂ ਦਾ ਇਹ ਮੰਨਣਾ ਸੀ ਕਿ ਵਰਨ ਵਿਵਸਥਾ ਦੇ ਵਿੱਚੋਂ ਹੀ ਆ ਜਿਹੜਾ ਜਾਤੀ ਪ੍ਰਥਾ ਜਿਹੜੀ ਉਹ ਉਹ ਜਨਮ ਲੈਂਦੀ ਹੈਗੀ। ਫਿਰ ਵਰਨ ਵਿਵਸਥਾ ਤਾਂ ਪਹਿਲਾਂ ਸੀ ਨਾ।
ਨਹੀਂ, ਵਰਨ ਵਿਵਸਥਾ ਜਿਹੜੀ ਹੈਗੀ ਆ ਉਹ ਅੱਜ ਦੇ ਵਾਂਗੂ ਜਾਤੀ ਨਹੀਂ ਸੀ ਨਾ। ਤੁਸੀਂ ਵਰਨ ਇੱਕ ਸ਼ੂਦਰ ਵਰਨ ਹੈ, ਤਾਂ ਸ਼ੂਦਰ ਵਰਨ ਅੱਜ ਵੀ ਵਰਨ ਜਿਹੜੇ ਹੈਗਾ ਜੇ ਅਸੀਂ ਕਹੀਏ ਤਾਂ ਅਸੀਂ ਅਸੀਂ ਬਹੁ ਗਿਣਤੀ 'ਚ ਹੈ। ਜੇ ਸ਼ੂਦਰ ਹੈ ਜਿਹੜਾ ਹੈਗਾ ਉਹਦੇ ਜਾਤੀ ਨਾ ਹੋਵੇ, ਵਰਨ ਦੇ ਵਿੱਚ ਹੋਵੇ ਤਾਂ ਅਸੀਂ ਬਹੁ ਗਿਣਤੀ 'ਚ ਹੈ। ਵਰਨ ਵਿਵਸਥਾ ਜਿਹੜੀ ਹੈ ਉਹਨਾਂ ਨੇ ਇਹ ਕੋਸ਼ਿਸ਼ ਜਿਹੜੀ ਹੈਗੀ ਆ ਉਹ ਜ਼ਰੂਰ ਕੀਤੀ, ਪਰ ਜਾਤੀ ਵਿਵਸਥਾ ਜਿਹੜੀ ਹੈਗੀ ਉਹ ਇੰਨੀ ਪੀਂਢੀ ਹੈ, ਜਿਵੇਂ ਅਸੀਂ ਕਹਿੰਦੇ ਛੇ ਹਜ਼ਾਰ ਸੱਤ ਸੌ ਤਰਤਾਲੀ ਜਾਤੀਆਂ ਦੇ ਵਿੱਚ ਸਮਾਜ ਨੂੰ ਵੰਡਿਆ ਹੋਇਆ, ਤਾਂ ਉੱਥੇ ਇੱਕ ਵਰਨ ਹੈ। ਤਾਂ ਵਰਨ ਅਗਰ ਇੱਕ ਹੋ ਜਾਏਗਾ ਤਾਂ ਫਿਰ ਸਾਡੀ ਜਿਹੜੀ ਰਾਜਨੀਤਿਕ ਸੱਤਾ, ਸਮਾਜਿਕ ਸੱਤਾ ਜਾਂ ਧਾਰਮਿਕ ਸੱਤਾ, ਸੱਭਿਆਚਾਰਕ ਸੱਤਾ, ਆਰਥਿਕ ਸੱਤਾ, ਉਹ ਸਾਡੀ ਸਾਰੀ ਦੀ ਸਾਰੀ ਸ਼ੂਦਰ ਵਰਗ ਦੇ ਹੱਥ 'ਚ ਹੋਏਗੀ। ਉਹਨਾਂ ਨੂੰ ਤਕਲੀਫ ਹੀ ਇਹ ਸੀ ਕਿ ਵਰਨ ਵਿਵਸਥਾ ਕਰਕੇ ਹੀ ਜਿਹੜਾ ਮੌਰੀਆ ਵੰਸ਼ ਹੈ ਸਥਾਪਿਤ ਹੋ ਸਕੇ। ਤਾਂ ਜਦੋਂ ਉਹਨਾਂ ਨੇ ਇਸ ਨੂੰ ਵਰਨ ਵਿਵਸਥਾ ਨੂੰ ਜਿਹੜਾ ਹੈਗਾ ਜਾਤੀ ਵਿਵਸਥਾ ਦੇ ਵਿੱਚ ਬਦਲਿਆ, ਇਸੇ ਕਰਕੇ ਬਦਲਿਆ ਕਿ ਇਹਨਾਂ ਨੂੰ ਹੋਰ ਟੁਕੜਿਆਂ 'ਚ ਵੰਡ ਦਿਓ ਤਾਂ ਕਿ ਇਹ ਦੁਬਾਰਾ ਇਕੱਠੇ ਹੋਣ ਨਾ ਹੋਣ। ਤਾਂ ਵਰਨ ਵਿਵਸਥਾ 'ਚ ਤੇ ਜਾਤੀ ਵਿਵਸਥਾ 'ਚ ਮਤਲਬ ਕਾਫੀ ਫਰਕ ਹੈ। ਇਸ ਗੱਲ ਨੂੰ ਸਾਨੂੰ ਸਮਝਣਾ ਪੈਣਾ ਕਿ ਉਹ ਇੱਕ ਵਰਨ ਇੱਕ ਹੈ ਔਰ ਵਰਨ ਦੇ ਵਿੱਚ ਜਿਹੜੇ ਹੈਗੀਆਂ ਉਹਦੇ 'ਚ ਬਹੁਤ ਸਾਰੀਆਂ ਜਾਤੀਆਂ ਹੈਗੀਆਂ। ਜਾਤੀ ਵਿਵਸਥਾ ਅੱਜ ਨਾ ਹੋਵੇ, ਵਰਨ ਵਿਵਸਥਾ ਹੋਵੇ ਵੀ ਅੱਜ, ਤਾਂ ਸਾਡੇ ਤੇ ਉਹ ਕਦੇ ਪ੍ਰਭਾਵੀ ਨਹੀਂ ਹੁੰਦੀ।